ਦੋਸਤੋ, ਧਿਆਨ ਨਾਲ ਵੇਖਿਓ ਇਸ ਵੀਡੀਓ ਨੂੰ ਜਿਹੜੀ ਹੁਣ ਮੈਂ ਪਲੇ ਕਰਾਂਗਾ, ਤੇ ਇਹਦੇ ਵਿੱਚ ਦੋਸਤੋ ਤੁਹਾਨੂੰ ਇੱਕ ਚੀਜ਼ ਸਾਫ਼ ਨਜ਼ਰ ਆਵੇਗੀ ਕਿ ਸਾਡੇ ਪੰਜਾਬੀਆਂ ਦੇ ਵਿੱਚ ਤੇ ਜਿਹੜੇ ਹੋਰ ਸਟੇਟਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਆਦਮੀ ਨੇ, ਉਹਨਾਂ ਦੇ ਵਿੱਚ ਤੇ ਸਾਡੇ ਵਿੱਚ ਕੀ ਅੰਤਰ ਆ। ਭਾਵੇਂ ਪੰਜਾਬ ਦੇ ਵਿੱਚ ਉਹ ਕੋਈ ਹਿੰਦੂ ਭਾਈਚਾਰੇ ਦਾ ਇਨਸਾਨ ਆ, ਭਾਵੇਂ ਕੋਈ ਸਿੱਖ ਦਾ ਆ, ਭਾਵੇਂ ਈਸਾਈ ਦਾ, ਭਾਵੇਂ ਮੁਸਲਮਾਨ ਦਾ, ਕਿ ਅਸੀਂ ਔਰਤ ਜਾਤ ਦੀ ਕਿੰਨੀ ਇੱਜ਼ਤ ਕਰਦੇ ਆ ਅਸੀਂ ਪੰਜਾਬੀ। ਤੇ ਤੁਹਾਡੇ ਸਾਹਮਣੇ ਪਹਿਲਾਂ ਇਹ ਵੀਡੀਓ ਪਲੇ ਹੋਵੇਗੀ ਜਿਹਦੇ ਵਿੱਚ ਵਿਦੇਸ਼ੀ ਔਰਤਾਂ ਨੂੰ ਆਪਣੀ ਜਾਨ ਤੇ ਆਪਣੀ ਇੱਜ਼ਤ ਬਚਾ ਕੇ ਭੱਜਣਾ ਪੈ ਰਿਹਾ ਵਾ। ਚਲੋ ਦੋਸਤੋ, ਕਰਦੇ ਹਾਂ start video.
No. Out.
Stop stalking, creepy harassment, and scam after scam.
ਤੇ ਆਹ ਵੇਖੋ ਹੁਣ ਸਿਆਣਾ ਬਣਾ ਬੰਦਾ ਕਿੱਦਾਂ ਦੀ ਹਰਕਤਾਂ ਕਰ ਰਿਹਾ। ਹੁਣ ਆਹ ਵੀਡੀਓ ਜਿਹੜੀ ਆ ਆਪਣੇ ਪੰਜਾਬੀਆਂ ਦੀ ਆ, ਵੇਖੋ ਕਿੰਨਾ ਮਾਣ ਸਤਿਕਾਰ ਦਿੰਦੇ ਆ ਪੰਜਾਬੀ ਆਪਣੇ ਘਰ ਆਏ ਮਹਿਮਾਨ ਨੂੰ, ਵਿਦੇਸ਼ ਦੀ ਧਰਤੀ ਤੋਂ ਜੇ ਕੋਈ ਇੱਥੇ ਆਉਂਦਾ ਹੈ ਤੇ ਉਹਨੂੰ। ਮੇਰੇ ਖਿਆਲ ਦੇ ਨਾਲ ਤੇ ਹੁਣ ਸਾਰੇ ਪੰਜਾਬੀਆਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ, ਭਾਵੇਂ ਉਹ ਕੋਈ ਹਿੰਦੂ ਆ, ਮੁਸਲਮ ਆ, ਈਸਾਈ ਆ, ਸਿੱਖ ਆ, ਕਿ ਆਪਾਂ ਸਭ ਨਾਲੋਂ ਵੱਖਰੇ ਆ। ਪੰਜਾਬ ਦੇ ਵਿੱਚ ਧੀਆਂ ਭੈਣਾਂ ਸੇਫ ਨੇ।